chandigarh ਪੁਲਿਸ ਦੇ ਮੁਲਾਜ਼ਮ ਤੇ ਅਧਿਕਾਰੀ ਲਗਾਤਾਰ C B I ਦੇ ਨਿਸ਼ਾਨੇ ਤੇ ਆ। C B I ਨੇ ਇੱਕ ਹੋਰ ਥਾਣੇਦਾਰ ਨੂੰ ਦਬੋਚਣ ਦੀ ਟਰੈਪ ਵਿਛਾਇਆ ਤਾਂ ਜਦੋਂ ਥਾਣੇਦਾਰ ਨੂੰ ਪਤਾ ਲੱਗਾ ਤਾਂ ਉਸਨੇ ਫਿਰ ਆਪਣੀ ਜੀਵਨ ਲੀਲਾ ਹੀ ਖਤਮ ਕਰ ਲਈ ਆ। ਚੰਡੀਗੜ੍ਹ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਈ ਥਾਣੇਦਾਰ C B I ਦੇ ਅੜਿੱਕੇ ਚੜ੍ਹੇ ਨੇ, ਪਰ ਆਹ ਥਾਣੇਦਾਰ ਚਾਹੇ ਅੜਿੱਕੇ ਤੇ ਨਹੀਂ ਆਇਆ, ਲੇਕਿਨ ਉਹਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਹੈ। ਪੂਰਾ ਮਸਲਾ ਕੀ ਹੈ? ਚੰਡੀਗੜ੍ਹ ਪੁਲਿਸ ਦੇ ਵਿੱਚ A S I C ਜਿਹਨੇ ਟਰੈਪ ਤੋਂ ਬਚਣ ਲਈ ਸਾਢੇ ਤਿੰਨ ਘੰਟੇ ਦੇ ਵਿੱਚ ਵਿੱਚ ਹੀ ਆਪਣੇ ਆਪ ਨੂੰ ਖਤਮ ਕਰ ਲਿਆ। ਚੰਡੀਗੜ੍ਹ ਪੁਲਿਸ ਦੇ ਵਿੱਚ ਕਈ ਕੇਸ ਹੁਣ ਤੱਕ ਸਾਹਮਣੇ ਆ ਗਏ ਨੇ। C B I ਦੇ ਟਰੈਪ ਤੋਂ ਬਚਣ ਲਈ ਤੇ ਬਚ ਕੇ ਭੱਜੇ A S I Chandigarh police ਦੇ ਨੇ ਜੀਵਨ ਲੀਲਾ ਖਤਮ ਕੀਤੀ ਆ। ਦੱਸਿਆ ਜਾ ਰਿਹਾ ਹੈ ਕਿ C B I ਨੇ ਆਰਮ ਐਕਟ ਦੇ ਵਿੱਚ ਦੋਸ਼ੀ ਨੂੰ ਰਾਹਤ ਦੇਣ ਦੇ ਮਸਲੇ ਵਿੱਚ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਦੇ ਦੋਸ਼ ਦੇ ਵਿੱਚ ਉਕਤ ਥਾਣੇਦਾਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਦੁਪਹਿਰ ਢਾਈ ਵਜੇ ਦੇ ਕਰੀਬ ਟਰੈਪ ਲਗਾਇਆ ਤੇ ਛੇ ਵਜੇ ਉਹ ਗੱਡੀ ਦੇ ਵਿੱਚ ਫਿਰ ਬੇਸੁੱਧ ਹਾਲਤ ਦੇ ਵਿੱਚ ਮਿਲੇ ਤੇ ਦੱਸਿਆ ਜਾ ਰਿਹਾ ਪੁਲਿਸ ਰਿਕਾਰਡ ਮੁਤਾਬਕ ਉਹਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਪੂਰੀ ਰਿਪੋਰਟ ਕੀ ਹੈ? ਰਿਪੋਰਟ ਦੇ ਵਿੱਚ ਜੋ ਜ਼ਿਕਰ ਕੀਤਾ ਗਿਆ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਕਿ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ C B I ਨੇ ਸੈਕਟਰ ਛੱਬੀ ਦੇ ਥਾਣੇ ਦੇ ਵਿੱਚ ਤੈਨਾਤ A S I Vajinder Singh ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਮੰਗਲਵਾਰ ਦੁਪਹਿਰੇ ਕਰੀਬ ਢਾਈ ਵਜੇ ਦੀ ਕਹਾਣੀ ਹੈ, ਜਦੋਂ C B I ਉਹਨੂੰ ਫੜਨ ਲਈ ਟਰੈਪ ਲਗਾ ਕੇ ਬੈਠੀ ਸੀ ਤਾਂ ਉਸ ਨੂੰ ਭਿਣਕ ਪੈ ਗਈ, ਯਾਨੀ ਕਿ A S I Vajinder Singh ਨੂੰ ਭਿਣਕ ਪੈ ਗਈ। ਫਿਰ ਉਹ ਥਾਣੇ ਵਿੱਚੋਂ ਭੱਜ ਗਿਆ ਤੇ ਸ਼ਾਮ ਛੇ ਵਜੇ ਦੇ ਕਰੀਬ ਸੈਕਟਰ ਇਕਤਾਲੀ ਬਤਾਲੀ ਦੇ ਡਿਵਾਈਡਰ ਚੌਂਕ ਤੇ ਉਹਨੇ ਕੁਝ ਇਹ ਖਾ ਲਿਆ, ਜਿਸ ਤੋਂ ਬਾਅਦ ਉਹਦੀ ਜਿਹੜੀ ਸਿਹਤ ਆ ਉਹ ਖਰਾਬ ਹੋ ਗਈ ਤੇ ਹਸਪਤਾਲ ਸੈਕਟਰ ਸੋਲਾਂ ਦੇ ਵਿੱਚ ਉਹਨੂੰ ਭਰਤੀ ਕਰਵਾਇਆ ਗਿਆ, ਪਰ ਉਹਨੂੰ ਬਚਾਇਆ ਨਹੀਂ ਜਾ ਸਕਿਆ। ਸੈਕਟਰ ਇਕਤਾਲੀ ਦੀ ਪੁਲਿਸ ਕਲੋਨੀ ਵਿੱਚ ਰਹਿਣ ਵਾਲੇ ਵਜਿੰਦਰ ਸਿੰਘ ਦੇ ਖਿਲਾਫ C B I ਨੇ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਗਿਆ। C B I ਦੇ ਟਰੈਪ ਦੀ ਭਿਣਕ ਲੱਗਦੇ ਜੋ ਦੱਸਦੇ ਨੇ ਕਿ ਉਹ ਥਾਣੇ ਚੋਂ ਫਰਾਰ ਹੋ ਗਿਆ ਔਰ ਉਸ ਦਾ ਥਾਣੇ ਦੇ ਫਸਟ ਫਲੋਰ ਤੇ ਦਫ਼ਤਰ ਸੀ। C B I ਨੇ ਥਾਣੇ ਦੇ A S I A S I Satish Kumar ਨੂੰ ਵੀ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਹੈ। C B I ਦੇ ਜਾਣਕਾਰਾਂ ਮੁਤਾਬਕ ਸਤੀਸ਼ ਨੂੰ ਦੋਸ਼ੀ ਨਹੀਂ ਬਣਾਇਆ ਗਿਆ ਤੇ ਨਾਲ ਨਾਲ ਜਿਹੜਾ ਵਜਿੰਦਰ ਸਿੰਘ ਜਿਸ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਆ, ਉਸ ਤੇ ਰਿਸ਼ਵਤ ਦੀ ਰਕਮ ਮਾਲਖਾਨੇ ਵਿੱਚ ਤੈਨਾਤ A S I Satish ਨੂੰ ਫੜਾ ਕੇ ਭੱਜਿਆ ਸੀ, ਜਿਸ ਕਰਕੇ ਫਿਰ ਪੁੱਛਗਿੱਛ ਵਾਸਤੇ ਦੂਜੇ ਥਾਣੇਦਾਰ ਸਤੀਸ਼ ਨੂੰ ਵੀ ਪੁਲਿਸ ਨੇ C B I ਨੇ ਹਿਰਾਸਤ 'ਚ ਲਿਆ। ਇਸ ਤੋਂ ਬਾਅਦ C B I ਨੇ ਸਤੀਸ਼ ਤੋਂ ਪੁੱਛਗਿੱਛ ਕੀਤੀ ਅਤੇ ਉਹਨੂੰ ਆਪਣੇ ਨਾਲ ਲੈ ਗਈ। ਦਿਨ ਵਿੱਚ C B I ਨੇ ਵਜਿੰਦਰ ਦੇ ਸਰਕਾਰੀ ਨਿਵਾਸ ਵਿੱਚ ਵੀ ਜਾ ਕੇ ਛਾਣਬੀਣ ਕੀਤੀ ਹੈ। C B I ਉਸ ਦੀ ਤਲਾਸ਼ ਵਿੱਚ ਸੀ ਕਿ ਜਦੋਂ ਸੂਚਨਾ ਮਿਲੀ ਕਿ ਉਹ ਸੈਕਟਰ ਇਕਤਾਲੀ ਬਤਾਲੀ ਦੇ ਡਿਵਾਈਡਰ ਰੋਡ ਤੇ ਆਪਣੀ ਗੱਡੀ ਵਿੱਚ ਉਹ ਬੇਸੁੱਧ ਹਾਲਤ ਦੇ ਵਿੱਚ ਮਿਲਿਆ। ਉਸ ਨੂੰ ਤੁਰੰਤ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਸੈਕਟਰ ਸੋਲਾਂ ਦੇ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ।
Bajinder Singh ਦੀ ਉਮਰ ਲਗਭਗ ਪੰਤਾਲੀ ਤੋਂ ਪੰਜਾਹ ਸਾਲ ਹੱਲੇ ਦੱਸੀ ਜਾ ਰਹੀ ਆ ਔਰ ਉਹ ਮੂਲ ਰੂਪ ਵਿੱਚ ਹਰਿਆਣੇ ਦੇ ਜ਼ਿਲ੍ਹਾ ਜੀਂਦ ਦਾ ਰਹਿਣ ਵਾਲਾ ਸੀ। ਬਜਿੰਦਰ ਸਿੰਘ ਪਿੱਛੇ ਆਪਣੀ ਵਿਧਵਾ ਤੇ ਇੱਕ ਬੇਟਾ ਤੇ ਬੇਟੀ ਨੂੰ ਛੱਡ ਗਿਆ। ਇਹ ਵੀ ਖਬਰ ਦੇ ਵਿੱਚ ਨਸ਼ਰ ਕੀਤਾ ਗਿਆ ਕਿ ਦੋ ਤਿੰਨ ਉਹਦੇ ਸਟੰਟ ਵੀ ਪੈ ਚੁੱਕੇ ਨੇ ਔਰ ਸ਼ੂਗਰ ਦਾ ਉਹ ਮਰੀਜ਼ ਵੀ ਸੀ। chandigarh police ਦੀ S S P Kanwardeep Kaur ਅਤੇ ਐਸ ਪੀ ਸਿਟੀ ਮੁਦਲ ਵੀ ਸੈਕਟਰ ਸੋਲਾਂ ਦੇ ਹਸਪੀਟਲ ਪਹੁੰਚੇ, ਜਿੱਥੇ ਉਹ ਗੱਡੀ ਵਿੱਚ ਮਿਲਿਆ ਸੀ। ਫੋਰੈਂਸਿਕ ਟੀਮ ਵੀ ਉੱਥੇ ਪਹੁੰਚ ਕੇ ਉਹਨਾਂ ਨੇ ਜਾਂਚ ਕਰੀ ਆ। ਪੁਲਿਸ ਮੁਤਾਬਕ ਉਸ ਦੀ ਮੌਤ ਸੈਕਟਰ ਸੋਲਾਂ ਦੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੋਈ ਹੈ ਤੇ ਉਹਨਾਂ ਦਾ ਅੱਜ ਪੋਸਟਮਾਰਟਮ ਹੋਵੇਗਾ। ਥਾਣਾ ਪੁਲਿਸ ਵੱਲੋਂ ਵੀ ਕੇਸ ਦਰਜ ਵਿੱਚ ਕੀਤਾ ਗਿਆ ਔਰ ਸੈਕਟਰ ਛੱਬੀ ਦੇ ਭੂਰਾ ਤੇ ਸੈਕਟਰ ਸਤਾਰਾਂ ਦੇ ਰਜੀਵ ਕਲੋਨੀ ਦੇ ਗਜਿੰਦਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਆਰਮਜ਼ ਐਕਟ ਅਤੇ ਹੱਤਿਆ ਦੇ ਯਤਨ ਦੇ ਧਾਰਾ ਵਿੱਚ ਕੇਸ ਦਰਜ ਕੀਤਾ ਗਿਆ। ਬਾਰਾਂ ਜੂਨ ਨੂੰ ਉਨੱਤੀ ਸਾਲ ਭੂਰਾ ਦੀ ਜ਼ਮਾਨਤ ਅਰਜ਼ੀ ਡਿਸਟ੍ਰਿਕਟ ਕੋਰਟ ਨੇ ਰੱਦ ਕਰ ਦਿੱਤੀ ਸੀ। ਮਾਮਲੇ ਵਿੱਚ ਜਗਨਨਾਥ ਸ਼ਿਕਾਇਤ ਕਰਤਾ ਸੀ। ਉਹ ਭਰਾ ਦੇ ਨਾਲ ਗ੍ਰੇਡ ਮਾਰਕੀਟ ਵਿੱਚ ਨਾਰੀਅਲ ਵੇਚਦਾ ਹੈ। ਬੀਤੀ ਸਤਾਈ ਅਠਾਈ ਮਾਰਚ ਨੂੰ ਦੀ ਰਾਤ ਨੂੰ ਗਜਿੰਦਰ ਅਨਿਲ ਨਾਮਕ ਨੌਜਵਾਨ ਦਾ ਮੋਬਾਈਲ ਖੋਹਣ ਲੱਗਾ ਸੀ। ਗਜਿੰਦਰ ਦਾ ਭਾਈ ਕਿਸ਼ਨ ਵਾਰਤਾ ਦਾ ਦਾ ਚਸ਼ਮਦੀਦ ਹੈ। ਉਸਦੇ ਕਹਿਣੇ ਤੇ ਹੀ ਗਜਿੰਦਰ ਨੇ ਫੋਨ ਵਾਪਸ ਕਰ ਦਿੱਤਾ। ਕਹਿੰਦੇ ਨੇ ਕਿ ਗਜਿੰਦਰ ਨੇ ਫੋਨ ਵਾਪਸ ਕਰ ਦਿੱਤਾ ਸੀ ਤੇ ਕੁਝ ਦੇਰ ਬਾਅਦ ਗਜਿੰਦਰ ਭੂਰਾ ਦੇ ਨਾਲ ਆਇਆ ਤੇ ਫਿਰ ਕ੍ਰਿਸ਼ਨ ਦਾ ਗਲਾ ਦਬਾ ਦਿੱਤਾ ਗਿਆ। ਭੂਰਾ ਦੇ ਕਹਿਣ ਤੇ ਗਜਿੰਦਰ ਨੇ ਕਿਸ਼ਨ ਦੀ ਛਾਤੀ ਤੇ ਚਾਕੂ ਮਾਰ ਦਿੱਤੇ ਤੇ ਉਸ ਤੋਂ ਇਲਾਵਾ ਇਹ ਦੋਨੇ ਚਾਕੂ ਮਾਰ ਕੇ ਫਰਾਰ ਹੋ ਗਏ ਔਰ ਜਾਂਦੇ ਜਾਂਦੇ ਭੂਰਾ ਨੇ ਇੱਕ ਹੋਰ ਨੌਜਵਾਨ ਤੇ ਵੀ ਡੰਡੇ ਨਾਲ ਹਮਲਾ ਕੀਤਾ ਸੀ। ਤੇ ਇਹ ਆਰਮਡ ਐਕਟ ਦੇ ਤਹਿਤ ਹੀ ਇਸ ਥਾਣੇਦਾਰ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਰਿਸ਼ਵਤ ਲੈ ਕੇ ਇਹ ਕੰਮ ਸਾਰਾ ਕੀਤਾ ਹੈ। ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਸੀ, ਇਸ ਕਰਕੇ ਸੀਬੀਆਈ ਨੇ ਆਰਮਡ ਐਕਟ ਵਿੱਚ ਦੋਸ਼ੀ ਨੂੰ ਰਾਹਤ ਦੇਣ ਦੇ ਮਸਲੇ ਦੇ ਵਿੱਚ ਹੀ ਫਿਰ ਥਾਣੇਦਾਰ ਨੂੰ ਫੜਨ ਦਾ ਟਰੈਪ ਵਿਛਾਇਆ ਸੀ, ਲੇਕਿਨ ਉਹ ਟਰੈਪ ਦੇ ਵਿੱਚ ਨਹੀਂ ਫਸਿਆ, ਲੇਕਿਨ ਬਾਅਦ ਚ ਉਹਨਾਂ ਨੇ ਆਪਣੀ ਹੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਹੈ। ਖਬਰ ਇਹ ਵੀ ਹੈ ਕਿ ਇਸ ਸਾਲ ਡਿਊਟੀ ਪੁਲਿਸ ਦੇ ਖਿਲਾਫ ਸੀਬੀਆਈ ਨੇ ਚਾਰ ਕੇਸ ਦਰਜ ਕੀਤੇ ਨੇ। ਸਭ ਤੋਂ ਪਹਿਲਾਂ ਚੌਦਾਂ ਫਰਵਰੀ ਨੂੰ ਇੰਸਪੈਕਟਰ ਹਰਿੰਦਰ ਸਿੰਘ ਸੇਖੋਂ ਅਤੇ ਉਹਨਾਂ ਦੀ ਪਤਨੀ ਪਰਮਜੀਤ ਕੌਰ ਸੇਖੋਂ ਦੇ ਖਿਲਾਫ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਾਮਲੇ ਵਿੱਚ ਕੇਸ ਦਰਜ ਕੀਤਾ ਸੀ। ਦਸ ਅਪ੍ਰੈਲ ਨੂੰ ਸੈਕਟਰ ਸਤਾਰਾਂ ਦੇ ਥਾਣੇ ਦੇ ਏਐਸਆਈ ਬਲਵਿੰਦਰ ਸਿੰਘ ਅਤੇ ਪੀਓ ਸੈੱਲ ਦੇ ਏਐਸਆਈ ਹਰਮੀਤ ਸਿੰਘ ਦੇ ਖਿਲਾਫ ਵੀ ਦਸ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੰਦਰਾਂ ਅਪ੍ਰੈਲ ਨੂੰ ਇੰਸਪੈਕਟਰ ਰਾਮ ਰਤਨ, ਏਐਸਆਈ ਸਤਿਆਵਾਨ ਅਤੇ ਹੋਰਨਾਂ ਦੇ ਖਿਲਾਫ ਅਪਰਾਧਿਕ ਸਾਜ਼ਿਸ਼, ਝੂਠੇ ਸਬੂਤ ਤਿਆਰ ਕਰਨ ਦੇ ਦੋਸ਼ ਵਿੱਚ ਕੇਸ ਦਰਜ ਕੀਤਾ ਗਿਆ। ਸੋਲਾਂ ਅਪ੍ਰੈਲ ਨੂੰ ਹੀ ਇੰਸਪੈਕਟਰ ਪ੍ਰਵੇਸ਼, ਰਿਟਾਇਰਡ ਐਸਪੀ ਰੋਸ਼ਨ ਲਾਲ ਅਤੇ ਹੋਰਨਾਂ ਤੇ ਅਪਰਾਧਿਕ ਸਾਜ਼ਿਸ਼, ਧੋਖਾਧੜੀ ਦੀਆਂ ਧਾਰਾਵਾਂ ਵਿੱਚ ਕੇਸ ਦਰਜ ਕੀਤਾ ਗਿਆ ਸੀ। ਇਹ ਪੰਜਵਾਂ ਕੇਸ ਸੀ ਜਦ ਏਐਸਆਈ ਦੇ ਖਿਲਾਫ ਟਰੈਪ ਵਿਛਾਇਆ ਗਿਆ ਸੀ, ਲੇਕਿਨ ਟਰੈਪ ਤੋਂ ਬਚ ਕੇ ਨਿਕਲੇ ਏਐਸਆਈ ਨੇ ਫਿਰ ਜ਼ਹਿਰੀਲੀਆਂ ਕੋਈ ਵਸਤੂਆਂ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਆ। ਇਹ ਮਾਮਲਾ ਹੁਣ ਇਸ ਮਸਲੇ ਦੇ ਵਿੱਚ ਪੋਸਟਮਾਰਟਮ ਤੋਂ ਬਾਅਦ ਉਹਦਾ ਸੰਸਕਾਰ ਹੋਏਗਾ, ਲੇਕਿਨ ਸਪਸ਼ਟ ਹੋਏਗਾ ਕਿ ਆਖਰ ਕੀ ਵਜ੍ਹਾ। ਲੇਕਿਨ ਜੋ ਖਬਰ ਦੈਨਿਕ ਭਾਸਕਰ ਦੇ ਪੇਜ ਫਰੰਟ ਪੇਜ ਤੇ ਛਪੀ ਆ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ, ਜਿਹੜੀ ਕਿ ਸੀਬੀਆਈ ਟਰੈਪ ਤੋਂ ਬਚ ਕੇ ਨਿਕਲੇ ਏਐਸਆਈ ਨੇ ਸਾਢੇ ਤਿੰਨ ਘੰਟੇ ਦੇ ਅੰਦਰ ਕਰ ਲਿਆ ਸੁਸਾਈਡ। ਸੀਬੀਆਈ ਨੇ ਆਰਮਜ਼ ਐਕਟ ਵਿੱਚ ਦੋਸ਼ੀ ਨੂੰ ਰਾਹਤ ਦੇਣ ਦੇ ਲਈ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਣ ਦਾ ਕੇਸ ਦਰਜ ਕੀਤਾ ਸੀ ਔਰ ਦੁਪਹਿਰੇ ਢਾਈ ਵਜੇ ਸੀਬੀਆਈ ਨੇ ਟਰੈਪ ਵਿਛਾਇਆ ਸੀ। ਛੇ ਵਜੇ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਏਐਸਆਈ ਮਿਲਿਆ ਤੇ ਫਿਰ ਹਸਪਤਾਲ ਸੈਕਟਰ ਸੋਲਾਂ ਸਥਿਤ ਉਹਦੀ ਜੇਰੇ ਇਲਾਜ ਮੌਤ ਹੋ ਗਈ। ਫਿਲਹਾਲ ਮਾਮਲਾ ਦਰਜ ਕਰ ਲਿਆ ਗਿਆ, ਲੇਕਿਨ ਇਸ ਸਾਲ ਇਹ ਪੰਜਵਾਂ ਕੇਸ ਹੈ ਜਦੋਂ ਚੰਡੀਗੜ੍ਹ ਪੁਲਿਸ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਉਹਨਾਂ ਦੇ ਥਾਣੇਦਾਰ ਫੜੇ ਗਏ ਨੇ, ਜਿਹਦੇ 'ਚ ਚੌਦਾਂ ਫਰਵਰੀ ਮੀਆਂ ਬੀਬੀ ਦੋਨੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਹਰਿੰਦਰ ਸਿੰਘ ਸੇਖੋਂ, ਉਹਦੀ ਘਰਵਾਲੀ ਇੰਸਪੈਕਟਰ ਪਰਮਜੀਤ ਪਰਮਜੀਤ ਕੌਰ ਸੇਖੋਂ, ਦਸ ਅਪ੍ਰੈਲ ਨੂੰ ਸੈਕਟਰ ਸਤਾਰਾਂ ਦੇ ਥਾਣੇ ਦੇ ਏਐਸਆਈ ਬਲਵਿੰਦਰ ਸਿੰਘ ਅਤੇ ਪੀਓ ਸੈੱਲ ਦੇ ਏਐਸਆਈ ਹਰਮੀਤ ਸਿੰਘ, ਪੰਦਰਾਂ ਅਪ੍ਰੈਲ ਨੂੰ ਇੰਸਪੈਕਟਰ ਰਾਮ ਰਤਨ, ਏਐਸਆਈ ਸਤਿਆਵਾਨ ਸਮੇਤ ਕੇਸ ਰਜਿਸਟਰ ਅਤੇ ਸੋਲਾਂ ਅਪ੍ਰੈਲ ਨੂੰ ਇੰਸਪੈਕਟਰ ਪ੍ਰਵੇਸ਼ ਅਤੇ ਰਿਟਾਇਰਡ ਐਸਪੀ ਰੋਸ਼ਨ ਲਾਲ ਦੇ ਖਿਲਾਫ ਮੁਕੱਦਮਾ ਦਰਜ। ਇਹ ਪੰਜਵਾਂ ਸੀ ਇਸ ਸਾਲ ਦਾ। ਚੰਡੀਗੜ੍ਹ ਪੁਲਿਸ ਦੇ ਵਿੱਚ ਲਗਾਤਾਰ ਜਿਹੜੇ ਕਰਪਸ਼ਨ ਦੇ ਕੇਸ ਵੱਧ ਰਹੇ ਨੇ, ਉਹਨਾਂ ਦੀ ਇਹ ਸਾਹਮਣੇ ਕਹਾਣੀ ਆ ਕਿ ਸੀਬੀਆਈ ਨੇ ਹੁਣ ਤੱਕ ਇੰਸਪੈਕਟਰ ਰੈਂਕ ਤੋਂ ਲੈ ਕੇ ਐਸਪੀ ਰੈਂਕ ਦੇ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਨੇ। ਪਰ ਆਹ ਵਾਲਾ ਜਿਹੜਾ ਕੇਸ ਆ, ਹਾਲਾਂਕਿ ਬੜਾ ਮਾੜਾ ਕੇਸ ਹੈ ਕਿ ਟਰੈਪ ਦੇ ਵਿੱਚ ਨਹੀਂ ਫਸੇ, ਲੇਕਿਨ ਉਹਨਾਂ ਨੇ ਸੀਬੀਆਈ ਨੂੰ ਸਾਹਮਣਾ ਕਰਨ ਦੀ ਬਜਾਏ ਆਪਣੀ ਹੀ ਜੀਲਾ ਜੀਵਨ ਲੀਲਾ ਖਤਮ ਕਰ ਲਈ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।